ਔਨ ਕਰਨ ਵਾਸਤੇ ਨਾਲ ਰਿਮੋਟ ਵੀ ਆ।
ਰਿਮੋਟ ਕੱਢ ਜੀ।
ਪਰ ਯੂਟਿਊਬਰ ਭਾਈ ਨੂੰ ਆਪਾਂ ਕਿੰਨੇ ਦਾ ਦੇਵਾਂਗੇ?
700 ਦਾ ਦੇ ਦਾਂਗੇ।
ਵੀ ਤੁਹਾਡਾ ਫੋਨ ਚਾਰਜ ਕਰਨ ਵਾਲੀ ਪਾਵਰ ਬੈਂਕ ਜਿਹੜੀ ਫੋਨ ਦੇ ਨਾਲ ਐਂ ਲੀਡ ਨਹੀਂ ਲਾਉਣੀ, ਐਂ ਚਿੰਬੜ ਜਾਣਾ ਨੇ, ਐਂ ਚਿੰਬੜ ਗਈ, ਚਾਰਜ ਹੋਣ ਲੱਗ ਗਿਆ, ਐਂ ਲਾ ਲਈ, ਗੱਲ ਖਤਮ ਹੋ ਗਈ। ਇਹ ਤੁਹਾਨੂੰ ਸਿਰਫ 700 ਰੁਪਏ ਦੀ ਮਿਲਣੀ ਆ। ਨੋਇਸ ਕੈਂਸਲਿੰਗ ਇਹਦੇ ਵਿੱਚ ਆ,
ਹਾਂਜੀ, ਫਾਈਂਡ ਲੋਕੇਸ਼ਨ ਆ ਜੀ।
ਫਾਈਂਡ ਲੋਕੇਸ਼ਨ ਇਹਦੇ ਵਿੱਚ ਆ।
ਪੌਪ ਔਨ ਸ਼ੋ ਹੁੰਦਾ ਜੀ।
ਤੁਸੀਂ ਇਹਨੂੰ ਲਿਜਾ ਸਕਦੇ ਆ ਕਿੰਨੇ ਦਾ? 900 ਦਾ ਦੇ ਦੇਈਏ?
800।
899 ਰੁਪਏ ਦਾ, 899 ਰੁਪਏ ਦਾ ਲਿਜਾ ਸਕਦੇ ਆ।
ਠੀਕ ਹੈ।
ਆਹ ਕਿੰਨੇ ਕੁ ਦਾ ਦੇ ਦਾਂਗੇ ਬਾਈ?
ਆਹ ਓਰੀਜਨਲ ਆ ਵੀਰੇ, ਆਪਾਂ 1500 ਦਾ ਦੇ ਦਾਂਗੇ, 2500 ਦਾ ਉੱਦਾਂ ਮਾਰਕੀਟ ਰੇਟ। ਇਹ ਓਰੀਜਨਲ ਆ ਜੀ, 100% ਓਰੀਜਨਲ।
ਓਰੀਜਨਲ ਆ ਤੇ 1500 ਦਾ ਦੇ ਦੂਗਾ। ਐਂ ਹੀ ਆ ਗੱਲਬਾਤ ਨੇ। ਇਹਦੇ ਵਿੱਚ ਵਿੱਚ ਕਾਊਂਟਰ ਦੇ ਪਏ ਆ।
ਵਿੱਚ ਪਏ ਨੇ।
ਇਹ ਕੋਈ ਵੀ ਬੰਦਾ ਆਪਦੇ ਮਾਡਲ ਦੇ ਹਿਸਾਬ ਨਾਲ ਲੈ ਜਾਓ, 50-50 ਰੁਪਏ ਦਾ ਕਵਰ।
ਹਾਂਜੀ ਹਾਂ, ਬਿਲਕੁਲ।
ਮੰਨ ਲਓ ਆ ਜਾਓ ਅੰਦਰ, ਆ ਜਾ ਅੰਦਰ, ਅੰਦਰ ਆ ਜਾ, ਲਿਆ ਵੀਡੀਓ ਅੰਦਰ, ਅੰਦਰ ਆ ਜਾ। ਇੱਕ ਨਾ ਮੋਬਾਈਲਾਂ ਵਾਲੀ ਦੁਕਾਨ ਦੀ ਅਸੀਂ ਵੀਡੀਓ ਕਰਨ ਆਏ ਆ ਤੇ ਵੀਡੀਓ ਨਾ ਅਸੀਂ 1 ਘੰਟਾ ਸਨੀ ਦੇ ਨਾਲ ਡਿਸਕਸ਼ਨ ਕੀਤੀ ਆ ਕਿ ਯਾਰ ਤੂੰ ਨਾ ਐਂ ਕਰ, ਜੇ ਮਸ਼ਹੂਰੀ ਕਰਨੀ ਆ ਤਾਂ ਇਨਵੈਸਟ ਕਰ, ਕੱਲਾ ਸਾਡੇ ਤੇ ਨਾ ਕਰ, ਗਾਹਕਾਂ ਤੇ ਕਰ, ਡਾਇਰੈਕਟ ਗਾਹਕਾਂ ਤੇ ਕਰ। ਇਹ ਬੰਦਾ ਯਾਰ ਸਾਡੇ ਨਾਲ ਹੋ ਗਿਆ ਸਹਿਮਤ। ਇਹ ਬੰਦਾ ਬਹੁਤ ਵੱਡੀ ਇਨਵੈਸਟਮੈਂਟ ਕਰਨ ਲੱਗਿਆ, ਮਤਲਬ ਗਾਹਕਾਂ ਤੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਚੀਜ਼ਾਂ ਕਈ ਕਈ ਹਜ਼ਾਰਾਂ ਦੀਆਂ ਕਈ ਸੌਆਂ ਦੇ ਵਿੱਚ ਹੀ ਦੇ ਦੂਗਾ। ਪਰ ਇਹਦੀ ਦੁਕਾਨ ਤੇ ਤੁਹਾਨੂੰ ਆਉਣਾ ਪਊਗਾ। ਇੱਕ ਸ਼ਰਤ ਜਿਹੜੀ ਸਭ ਤੋਂ ਪਹਿਲੀ ਆ, ਇਹ ਸਾਰਾ ਕੁਝ ਉਹੀ ਬੰਦੇ ਵਾਸਤੇ ਆ ਜਿਹੜਾ ਬਾਈ ਦਾ ਇੰਸਟਾਗ੍ਰਾਮ ਦਾ ਪੇਜ ਆ ਜਿਹੜਾ ਉਹਨੂੰ ਫਾਲੋ ਕਰਕੇ ਆਊਗਾ। ਤੁਸੀਂ ਹੁਣੇ ਇੰਸਟਾਗ੍ਰਾਮ ਦਾ ਪੇਜ ਫਾਲੋ ਕਰੋ। ਹੁਣ ਤੁਸੀਂ ਕਹੋਗੇ ਕਿ ਦੁਕਾਨ ਕਿੱਥੇ ਆ? ਖਮਾਣੋ ਦੇ ਵਿੱਚ ਆ ਸੱਜਣੋ, ਖਮਾਣੋ ਦੇ ਵਿੱਚ ਆ, ਪੁਲ ਦੇ ਹੇਠਾਂ ਏ। ਸਨੀ ਬਾਈ, ਤੂੰ ਮੇਰੀ ਗੱਲ ਮੰਨੀ, ਧੰਨਵਾਦ ਤੇਰਾ, ਜਿਉਂਦਾ ਰਹਿ।
ਪੋਸਟ। ਹਾਂਜੀ ਹਾਂਜੀ, ਠੀਕ।
ਹੁਣ ਆਪਾਂ ਸ਼ੁਰੂ ਕਰਦੇ ਆਂ, ਸ਼ੁਰੂ ਤੋਂ ਸ਼ੁਰੂ ਕਰਦੇ ਆਂ। ਆਹ ਤੁਹਾਨੂੰ ਕਈ ਹਜ਼ਾਰਾਂ ਦੇ ਵਿੱਚ ਮਿਲੂਗਾ। ਨੋਇਸ ਕੈਂਸਲਿੰਗ ਇਹਦੇ ਵਿੱਚ ਆ,
ਹਾਂਜੀ, ਫਾਈਂਡ ਲੋਕੇਸ਼ਨ ਆ ਜੀ।
ਫਾਈਂਡ ਲੋਕੇਸ਼ਨ ਇਹਦੇ ਵਿੱਚ ਆ,
ਪੌਪ ਔਨ ਸ਼ੋ ਹੁੰਦਾ ਜੀ।
ਉਹ ਜਿੱਥੇ ਤੁਸੀਂ ਉਹ ਕਰਦੇ ਆ ਤੇ ਤੁਸੀਂ ਇਹਨੂੰ ਲਿਜਾ ਸਕਦੇ ਆ।
ਹਾਂਜੀ ਹਾਂ।
ਕਿੰਨੇ ਦਾ? 900 ਦਾ ਦੇ ਦੇਈਏ?
800।
899 ਰੁਪਏ ਦਾ, 899 ਰੁਪਏ ਦਾ ਲਿਜਾ ਸਕਦੇ ਆ, ਸ਼ਰਤ ਕਿ ਤੁਹਾਡਾ ਪੇਜ ਫਾਲੋ ਕੀਤਾ ਹੋਵੇ।
ਠੀਕ ਹੈ। ਬਿਲਕੁਲ ਜੀ।
ਕਿੰਨੇ 500 ਬੰਦੇ ਨੂੰ ਦੇ ਦਈਏ ਕਿ 1000 ਨੂੰ ਦੇ ਦਈਏ?
1000 ਨੂੰ ਦੇ ਦਿਓ ਜੀ।
1000 ਬੰਦੇ ਨੂੰ ਇਹ ਦੇ ਸਕਦੇ ਆ, ਜਿਹੜਾ ਪਹਿਲਾ 1000 ਬੰਦਾ ਆਊਗਾ। ਇੱਕ ਜਿਹੜਾ ਬੰਦਾ ਫਾਲੋ ਕਰਕੇ ਆਊਗਾ 1000 ਬੰਦੇ ਨੂੰ।
ਫੋਲੋ ਕਰਕੇ ਆਉਣਾ ਜੀ।
ਸੁਣੀ ਚੱਲਿਓ ਗੱਲ। ਹੁਣ ਤੁਸੀਂ ਕਹੋਗੇ ਕਿ ਇੱਕ ਚੀਜ਼ ਤੇ ਲਾਤੀ ਹੋ। ਇੱਕ ਮੈਂ ਬਾਈ ਨਾਲ ਸਲਾਹ ਕੀਤੀ, ਆ ਹਜ਼ਾਰਾਂ ਚ ਮਿਲਦੀ ਆ ਤੁਹਾਨੂੰ, ਜਿਹਦੇ ਨਾਲ ਐ ਫੋਨ ਜਾਂ ਚਿੰਬੜ ਜਾਂਦਾ, ਪਾਵਰ ਬੈਂਕ ਚੱਲਦੀ ਆ, ਕੰਮ ਕਰਦੀ ਆ, ਪੂਰੀ ਘੈਂਟ ਆ, ਤੁਹਾਡਾ ਫੋਨ ਚਾਰਜ ਕਰੂਗੀ, ਸਾਰਾ ਕੁਝ ਕਰੂਗੀ।
ਬਾਈ ਆਪਾਂ ਕਿੰਨੇ ਦੀ ਦੇ ਦਿਆਂਗੇ?
ਇਹ ਆਪਾਂ ਵੀਰੇ 700 ਦੀ ਦੇ ਦੇਣੀ।
700 ਰੁਪਏ ਦੀ, ਸਿਰਫ 700 ਰੁਪਏ ਦੀ ਮਿਲੂਗੀ ਤੁਹਾਡਾ ਫੋਨ ਚਾਰਜ ਕਰਨ ਵਾਲੀ ਪਾਵਰ ਬੈਂਕ, ਜਿਹੜੀ ਫੋਨ ਦੇ ਨਾਲ ਐਂ ਲੀਡ ਨਹੀਂ ਲਾਉਣੀ, ਐਂ ਚਿੰਬੜ ਜਾਣਾ ਨੇ, ਐਂ ਚਿੰਬੜ ਗਈ, ਚਾਰਜ ਹੋਣ ਲੱਗ ਗਿਆ, ਐਂ ਲਾ ਲਈ, ਗੱਲ ਖਤਮ ਹੋ ਗਈ। ਇਹ ਤੁਹਾਨੂੰ ਸਿਰਫ 700 ਰੁਪਏ ਦੀ ਮਿਲਣੀ ਆ। ਇਹਦੇ ਵੀ ਸ਼ਰਤ ਇਹੀ ਆ ਕਿ ਇੰਸਟਾਗ੍ਰਾਮ ਦਾ ਪੇਜ ਫੋਲੋ, ਠੀਕ ਆ ਕਿ ਨਹੀਂ?
ਪੇਜ ਫੋਲੋ ਕਰਕੇ। ਹਾਂਜੀ ਵੀਰੇ।
ਇਹ ਵੀ ਕਿੰਨਿਆਂ ਨੂੰ ਦੇ ਦਈਏ ਇਹ ਬਾਈ?
700 ਨੂੰ ਜੀ।
ਕਿੰਨੇ ਬੰਦਿਆਂ ਨੂੰ, ਕਿੰਨਿਆਂ ਨੂੰ ਦੇ ਦੇ?
1000 ਨੂੰ ਦੇ ਦਾਂਗੇ।
1000 ਬੰਦੇ ਨੂੰ ਇਹ ਵੀ ਮਿਲ ਜਾਣੀ ਆ, 1000 ਬੰਦੇ ਨੂੰ ਇਹ ਮਿਲ ਜਾਣੀ ਆ ਸੱਜਣੋ। ਯਾਰ ਜੇ 1001 ਵੀ ਹੋਊਗਾ ਉਹਨੂੰ ਵੀ ਦੇ ਕੇ ਤੋਰਾਂਗੇ, ਨਾਰਾਜ਼ ਨਹੀਂ ਕਰਦੇ। ਗੱਲ ਇਹ ਆ। ਇੱਕ ਯੂਟਿਊਬਰ ਭਰਾ ਆ, ਮੇਰਾ ਫੋਨ ਲੱਗਿਆ ਹੋਇਆ, ਯੂਟਿਊਬਰ ਭਰਾਵਾਂ ਨੇ ਮੇਲਿਆਂ 'ਚ ਐਂ ਦੇਖਿਆ ਹੋਊਗਾ ਵੀ ਐਂ ਲਾਈਟ ਲੱਗੀ ਹੋਈ ਆ, ਆਹ ਮੈਕ ਲੱਗਿਆ ਹੋਇਆ, ਸਾਰਾ ਕੁਝ ਲੱਗਿਆ ਹੋਇਆ। ਇਹ ਸਪੈਸ਼ਲ ਯੂਟਿਊਬਰ ਭਰਾਵਾਂ ਵਾਸਤੇ ਆ ਦੇਖੋ ਗਿੰਬਲ, ਸਾਰਾ ਕੁਝ। ਇਹਦੇ ਵਾਸਤੇ ਤੁਸੀਂ ਪੈਸੇ ਪਤਾ ਕਿੰਨੇ ਖਰਚਦੇ ਹੁੰਦੇ ਆ? ਆਹ ਦੇਖੋ ਕੈਮਰਾ ਆਫ ਔਨ ਕਰਨ ਵਾਸਤੇ ਨਾਲ ਰਿਮੋਟ ਵੀ ਆ, ਕਿਉਂਕਿ ਜਦੋਂ ਇਹਦੇ ਵਿੱਚ ਲੀਡ ਲੱਗ ਜਾਂਦੀ ਆ ਉਦੋਂ ਫਿਰ ਤੁਹਾਨੂੰ ਕੈਮਰਾ ਔਨ ਕਰਨਾ ਆਫ ਕਰਨਾ ਔਖਾ, ਤਾਂ ਕੈਮਰਾ ਆਫ ਔਨ ਹੋਊਗਾ ਇਹਦੇ ਤੋਂ।
ਰਿਮੋਟ ਆ ਜੀ।
ਹੁਣ ਇਹ ਜੇ ਰਿਮੋਟ ਜਿਹਾ ਹੀ ਇਕੱਲਾ ਲੈਣਾ ਹੋਵੇ ਨਾ ਗਵਾਚ ਜੇ, ਤੇ ਇਹ ਰਿਮੋਟ ਜਿਹਾ ਹੀ ਘੱਟੋ ਘੱਟ 600-700 ਰੁਪਏ ਦਾ ਆਉਂਦਾ। ਤੇ ਸਾਰਾ ਜਗਾੜਮੈਂਟ ਜੇ ਤੁਸੀਂ ਮਾਰਕੀਟ 'ਚ ਭਾਲੋਗੇ ਤਾਂ ਕਿੰਨੇ ਦਾ ਆਉਂਦਾ? 3000 ਰੁਪਏ ਦਾ ਆਉਂਦਾ।
3000 ਦਾ ਜੀ।
ਪਰ ਯੂਟਿਊਬਰ ਭਾਈ ਨੂੰ ਆਪਾਂ ਕਿੰਨੇ ਦਾ ਦੇਵਾਂਗੇ?
700 ਦਾ ਦੇ ਦਾਂਗੇ ਜੀ।
700 ਰੁਪਏ ਦਾ ਮਿਲੂਗਾ। ਬਸ ਉਹਦੇ ਲਈ ਇੱਕ ਸ਼ਰਤ ਹੋਊਗੀ, ਉਹ ਰੀਲ ਪਾ ਕੇ ਜਾਵੇ।
ਆਪਣੇ ਨਾਲ ਰੀਲ ਪਾ ਕੇ ਜਾਵੇ।
ਹਾਂ, ਬਾਈ ਦੀ ਰੀਲ ਪਾ ਕੇ ਜਾਵੇ ਆ ਕੇ ਤੇ 700 ਰੁਪਏ ਦੇ ਲੈ ਜੇ। ਇਹ ਯੂਟਿਊਬਰ ਭਰਾਵਾਂ ਵਾਸਤੇ ਹੈ। ਇੱਕ ਅਸੀਂ ਹੋਰ ਰਾਇ ਕੀਤੀ ਸੀ ਇੱਥੇ ਜਿਹੀ ਆ ਵੀ ਸਾਰਿਆਂ ਨੂੰ ਪਹਿਲਾਂ ਤਾਂ ਆਪਾਂ ਯੂਟਿਊਬਰ ਖੁਸ਼ ਕਰਨੇ ਆ, ਕਿਉਂਕਿ ਯਾਰ ਉਹਨਾਂ ਤੋਂ ਐਡ ਕਰਾਉਣੀ ਆ ਆਪਾਂ। ਇੱਥੇ ਜੇ ਯਾਰ ਇੱਕ ਹੋਰ ਪਏ ਸੀ ਮੈਕ, ਪਏ ਸੀ ਮੈਕ, ਹਾਂ ਆ ਪਿਆ, ਆ ਪਿਆ ਮੈਕ, ਆ ਪਿਆ ਮੈਕ, ਆ ਪਿਆ ਮੈਕ। ਇਹ ਜੇ ਤੁਸੀਂ ਆਨਲਾਈਨ ਇਹਨਾਂ ਨੂੰ ਸਰਚ ਕਰੋਗੇ ਤਾਂ ਜਿੰਨਾ ਮੇਰਾ ਅੰਦਾਜ਼ਾ ਵੀ ਇਹ ਹੁੰਦੇ ਆ 1200-1300 ਰੁਪਏ ਦੇ ਮਿਲਦੇ ਆ।
ਬਿਲਕੁਲ ਜੀ, 1200। ਹਾਂਜੀ।
ਆਪਾਂ ਕਿੰਨੇ ਦੇ ਦੇ ਦਾਂਗੇ?
350 ਦੀ।
350 ਦੇ। ਚੱਲਣਗੇ, ਲੈ ਚੈੱਕ ਕਰਕੇ ਜਾਇਓ, ਚੱਲਣਗੇ, ਚੱਲਣਗੇ। ਇਹ ਸਿਰਫ ਦੁਕਾਨ ਦੀ ਐਡਵਰਟਾਈਜ਼ਮੈਂਟ ਲਈ ਇਹ ਰੇਟ ਆ ਸੱਜਣੋ, ਅਸਲੀਅਤ ਦੇ ਵਿੱਚ ਇਹ ਰੇਟ ਨਹੀਂ ਗੇ, ਨਾ ਮਾਰਕੀਟ ਦੇ ਵਿੱਚ ਇਹ ਰੇਟ ਆ ਤੇ ਨਾ ਤੁਹਾਨੂੰ ਇਹ ਰੇਟ ਇਸ ਦੁਕਾਨ ਤੋਂ ਵੀ ਆਫਰ ਲੰਗਰ ਤੋਂ ਬਾਅਦ ਨਹੀਂ ਮਿਲਣੇ, ਇੱਥੋਂ ਵੀ ਨਹੀਂ ਮਿਲਣੇ ਇਹ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਇਹ ਸਿਰਫ ਇੱਕ ਆਫਰ ਰੇਟ ਆ, ਦੁਕਾਨ ਦੇ ਉੱਤੇ ਕਸਟਮਰਾਂ ਦੀ ਗਿਣਤੀ ਵਧਾਉਣ ਵਾਸਤੇ ਇਹ ਰੇਟ ਆ। ਆਪਾਂ ਮਾੜਾ ਜਿਹਾ ਐਡਰੈਸ ਕਨਫਰਮ ਕਰੀਏ ਵੀ ਆਪਾਂ ਕਿੱਥੇ ਖਮਾਣੋ ਦੇ ਵਿੱਚ ਕਿੱਥੇ ਖੜੇ।
ਖਮਾਣੋ ਪੋਸਟ ਆਫਿਸ ਰੋਡ ਤੇ ਹੈ ਜੀ, Sunny iPhone repair.
Sunny iPhone repair. ਤੁਸੀਂ ਐਂ ਕਰੋ ਯਾਰ, ਐਂ ਕਰੋ ਨਾ, ਤੁਸੀਂ ਬਾਈ ਨੂੰ ਫੋਨ ਕਰੋ, ਬਾਈ ਤੋਂ ਲੋਕੇਸ਼ਨ ਮੰਗਾਓ ਤੇ ਤੁਹਾਨੂੰ ਪਤਾ ਲੱਗ ਜਾਣਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਹੋਰ ਹੁਣ ਤੁਹਾਨੂੰ ਹੋਰ ਦੱਸਦਾ ਕਿ ਬਾਈ ਕੋਲੇ ਹੋਰ ਕੀ ਕੀ ਆ। ਹੁਣ ਆਹ ਤਾਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦਿਖਾਤੀਆਂ, ਇਹ ਤਾਂ ਟ੍ਰੈਫਿਕ ਵਧਾਉਣ ਵਾਲੀਆਂ ਹੋ ਗਈਆਂ। ਤੇ ਬਾਈ ਕੰਮ ਕੀ ਕਰਦਾ?
ਬਾਈ ਕੰਮ ਕਰਦਾ ਆਈਫੋਨ ਰਿਪੇਅਰ ਦਾ।
ਹਾਂਜੀ।
ਰਿਪੇਅਰ ਕਿਹੜੇ ਕਿਹੜੇ ਆਈਫੋਨ ਕਰ ਦਿੰਨੇ ਆ? ਕੋਈ ਛੋਟੇ ਵਾਲੇ ਕਰ ਦਿੰਨੇ ਆ, 14 ਕਰ ਦਿੰਨੇ, 15 ਕਰ ਦਿੰਨੇ, 16 ਕਰ ਦਿੰਨੇ, ਕਿਹੜੇ ਨੂੰ ਹੱਥ ਪਾਉਂਦੇ ਆ?
ਸਾਰੇ ਹੀ ਵੀਰੇ, ਜਿਹੜਾ ਮਰਜ਼ੀ ਹੋਵੇ ਵੀਰੇ।
ਜਿਹੜਾ ਮਰਜ਼ੀ ਹੋਵੇ।
ਹਾਂਜੀ।
ਕਿੰਨੀ ਕੁ ਦੂਰ ਤੋਂ ਗਾਹਕ ਗੂਕ ਆ ਜਾਂਦੇ ਤੇਰੇ ਕੋਲੇ ਬਾਈ?
ਆਪਣੇ ਕੋਲ ਸ਼ੰਭੂ ਬਾਰਡਰ, ਹਰਿਆਣਾ, ਹਿਮਾਚਲ, ਮਾਨਸਾ ਤੋਂ ਇੱਥੇ ਤੱਕ ਆਉਂਦੇ ਜੀ।
ਨਹੀਂ ਤੇ ਉਹ ਸੋਹਣਾ ਫਿਰ ਕਿਵੇਂ ਮਤਲਬ?
ਉਹ ਪਾਰਸਲ ਰਾਹੀਂ ਭੇਜਦੇ ਆ ਵੀਰੇ, ਅਤੇ ਆਪਾਂ ਕਰਕੇ ਉਹ ਪਾਰਸਲ ਲਾ ਦਿੰਦੇ ਦੁਬਾਰਾ।
ਅੱਛਾ, ਤੁਸੀਂ ਪਾਰਸਲ ਦੁਬਾਰਾ ਲਾ ਦੇਣੇ।
ਠੀਕ ਕਰਕੇ। ਹਾਂਜੀ ਹਾਂ।
ਨੁਕਸ ਕੋਈ ਵੀ ਹੋਵੇ ਫੋਨ 'ਚ, ਔਨ ਨਾ ਹੁੰਦਾ ਹੋਵੇ, ਪਾਣੀ ਪੈ ਗਿਆ ਹੋਵੇ, ਕੋਈ ਡੱਕਾ ਫੜੇਕਾ ਕੁਝ ਵੀ ਹੋ ਗਿਆ ਹੋਵੇ,
ਕੁਛ ਵੀ ਹੋਵੇ ਜੀ, ਕੁਛ ਵੀ ਹੋਵੇ, ਕੁਛ ਵੀ ਹੋਵੇ, ਡੈੱਡ ਵੀ ਰਿਪੇਅਰ ਕਰ ਦਿੰਦੇ।
ਡੈੱਡ ਵੀ ਹੋਵੇ ਤਾਂ ਡੈੱਡ ਦੇ ਵਿੱਚ ਵੀ ਜਾਨ ਪਾ ਦਿੰਦੇ ਆ ਇਹ ਬੰਦੇ। ਹੁਣ ਤੁਹਾਨੂੰ ਹੋਰ ਦੱਸਦਾ ਵੀ ਹੋਰ ਕੰਮ ਕੀ ਕਰਦੇ ਆ ਇਹ ਬੰਦੇ। ਉਹ 'ਚ ਵੀ ਰੇਟ ਜਾਇਜ਼ ਲਾਵਾਂਗੇ ਆਪਾਂ, ਰਿਪੇਅਰ ਦਾ ਰੇਟ ਵੀ ਬਾਹਲਾ ਤਾਂ ਨਹੀਂ ਚੱਕ ਮਾਰੂ ਹੈਂ।
ਬਿਲਕੁਲ ਜੀ, ਬਿਲਕੁਲ। ਹਾਂ, ਨਹੀਂ ਨਹੀਂ ਜੀ, ਬਿਲਕੁਲ ਜਾਇਜ਼ ਹੁੰਦਾ ਜੀ।
ਆ ਜਾਓ ਆਪਾਂ ਹੁਣ ਇਹਨਾਂ ਦੀ ਦੁਕਾਨਦਾਰੀ ਚੱਲਦੀ ਕਿੱਥੋਂ ਆ, ਕਿਵੇਂ ਚੱਲਦੀ। ਹੁਣ ਇਹ 'ਚ ਤਾਂ ਇਹਨਾਂ ਨੇ ਪੱਲਿਓਂ ਪੈਸੇ ਪਾਉਣੇ ਆ, ਇਹਦੇ 'ਚ ਤਾਂ ਇਹਨਾਂ ਨੇ ਪੱਲਿਓਂ ਪੈਸੇ ਪਾਤੇ, ਇਹਦੇ 'ਚ ਤਾਂ ਇਹਨਾਂ ਨੇ ਪੱਲਿਓਂ ਪੈਸੇ ਪਾਤੇ। ਆਹ ਤੇ ਕਿੰਨੇ ਦਾ? 350 ਦਾ ਕਿਹਾ ਸੀ, 350 ਰੁਪਏ 'ਚ ਆ 899 'ਚ, ਠੀਕ ਆ ਕਿ ਨਹੀਂ?
ਹਾਂਜੀ, 350। 99 ਰੁਪਏ।
ਹੁਣ ਇਹਦੇ 'ਚ ਤਾਂ ਇਹਨਾਂ ਨੇ ਪੱਲਿਓਂ ਪੈਸੇ ਪਾਤੇ 700 ਰੁਪਏ 'ਚ, ਇਹਦੇ 'ਚ ਵੀ ਪੱਲਿਓਂ ਪੈਸੇ ਪਾਤੇ ਤੁਹਾਡੀ ਗਿੰਬਲ 'ਚ। ਆ ਇਹਨਾਂ 'ਚ ਫਿਰ ਬਾਹਲੇ ਨਾ ਲਾ ਦਿੰਦੇ ਹੋਈਏ। ਸੈਕਿੰਡ ਹੈਂਡ ਦੇ ਰੇਟ ਤਾਂ ਦੱਸ ਦਈਏ ਆਪਾਂ।
ਨਹੀਂ, ਹਾਂਜੀ ਹਾਂ ਵੀਰੇ, ਜ਼ਰੂਰ।
ਦੱਸੋ ਕਿ ਕੀ ਕੀ ਰੇਟ ਨੂੰ ਦੇਵਾਂਗੇ? ਇਹ ਆਈਫੋਨ ਵੇਚਦੇ ਆ, ਸਾਰੇ ਤਰ੍ਹਾਂ ਦੇ ਆਈਫੋਨ ਹੁੰਦੇ ਆ ਇਹਨਾਂ ਕੋਲੇ। ਬੰਦਾ ਰਿਪੇਅਰ ਵਾਲਾ ਗਾਰੰਟੀ ਤਾਂ ਦੇ ਹੀ ਦੇਊਗਾ।
ਜਿੱਦਾਂ ਵੀਰੇ ਆਹ 13 ਪ੍ਰੋ ਆ, 256 GB, ਠੀਕ ਆ ਜੀ, ਅਤੇ ਇਹ ਆਪਾਂ ਸਿਰਫ 45,000 ਰੁਪਏ ਦਾ ਦੇ ਦੇਣਾ।
ਹੂੰ ਹੂੰ 45,000 ਦਾ 13 ਪ੍ਰੋ, ਕਿੰਨਾ ਕੁ ਚੱਲਿਆ ਹੋਇਆ? ਕੋਈ ਜ਼ਿੰਮੇਵਾਰੀ, ਕੋਈ 10 ਦਿਨ, 5 ਦਿਨ?
100% ਬੈਟਰੀ ਹੈ ਜੀ, 3 ਮਹੀਨੇ ਦੀ ਗਾਰੰਟੀ ਹੈ ਜੀ।
ਹਾਂ, 3 ਮਹੀਨੇ ਦੀ ਗਾਰੰਟੀ ਤੁਸੀਂ ਆਪਦੇ ਕੋਲੋਂ ਦੇ ਰਹੇ ਆ।
ਹਾਂਜੀ ਹਾਂਜੀ, ਆਪਣੇ ਕੋਲ।
ਲਓ ਜੀ, ਹੋਰ ਕੋਈ ਚੱਕ ਲਾਂ ਇੱਥੇ ਮੈਂ?
ਹਾਂਜੀ ਹਾਂ, ਹਾਂਜੀ, 12 ਪ੍ਰੋ।
ਆ 12 ਪਿਆ, ਇਹ 12 ਆਪਾਂ ਕਿੰਨੇ ਕੁ ਦਾ ਦੇ ਦਾਂਗੇ? ਇਹ ਤਾਂ ਜਮਾ ਹੀ ਨਵਾਂ।
ਇਹ 12 ਪ੍ਰੋ ਆ ਜੀ, ਇਹ ਸਿਰਫ ਆਪਾਂ 28,000 ਦਾ ਦੇ ਦਾਂਗੇ।
28,000 ਦੇ ਦੀ ਮੈਮਰੀ ਮੂਮਰੀ ਕਿੱਡੀ ਕਾ?
128 GB।
128 GB।
ਹਾਂਜੀ।
ਤੇ ਕੋਈ ਹੋਰ 13 ਪਿਆ, ਕੋਈ 14 ਪਿਆ, ਕੋਈ ਮਾੜਾ ਜਿਹਾ ਦੱਸ ਦੇ, ਮੈਨੂੰ ਬੜਾ ਪਤਾ ਜਿਹਾ ਨਹੀਂ ਲੱਗਦਾ। ਆਹ ਕਿਹੜਾ?
ਆਹ 12 ਪ੍ਰੋ ਪਏ ਨੇ ਜੀ।
ਹਾਂ, ਇਹ ਕਿਹੜਾ ਕਿਹੜੇ ਦਾ? ਕੋਈ ਕਿਸੇ ਦਾ ਵੀ ਇੱਕ ਦਾ।
ਇਹ 13 ਪ੍ਰੋ ਪਏ ਨੇ ਵੀਰੇ, ਆਹ ਪਿਆ, ਆਹ ਇਕੱਲਾ 13।
ਆਹ 13 ਪਿਆ, ਇਹ ਕਿੰਨੇ ਕੁ ਦਾ ਦੇ ਦੇਗੇ?
ਹਾਂਜੀ। ਇਹ 13 ਦੇ ਦਾਂਗੇ ਆਪਾਂ ਇਕੱਲਾ 27,000 ਦਾ ਜੀ, 128 GB।
ਮਤਲਬ ਕਹਿਣ ਤੋਂ ਬਾਅਦ ਅਸੀਂ ਥੋੜੇ ਰੱਖੇ ਆ ਫੋਨ।
3 ਮਹੀਨੇ ਦੀ ਗਾਰੰਟੀ।
ਫੋਨ ਬਾਈ ਕੋਲੇ ਬਹੁਤ ਪਏ ਆ ਤੇ ਸਾਰੇ ਨਸਲਾਂ ਦੇ ਪਏ ਆ ਫੋਨ, ਠੀਕ ਤਕਰੀਬਨ, ਠੀਕ ਆ ਕਿ ਨਹੀਂ?
ਹਾਂਜੀ।
ਹੋਰ ਤੁਹਾਨੂੰ ਮੈਂ ਦਿਖਾ ਦਿੰਦਾ। ਬਾਕੀ ਆਏ ਆ ਗੱਲ ਜਾਇਜ਼ ਰੇਟ ਹੀ ਆ। ਆ ਇਹੋ ਜਿਹੀਆਂ ਆਈਟਮਾਂ ਦਾ ਬਾਈ ਕੀ ਰੇਟ ਹੁੰਦਾ?
ਇਹ 500, 700 ਜੀ, ਅਲੱਗ ਅਲੱਗ ਰੇਟ ਹੈ ਜੀ।
500 ਤੋਂ ਲੈ ਕੇ 700, 750 ਰੁਪਏ ਚ ਤੁਹਾਨੂੰ ਇਸ ਤਰ੍ਹਾਂ ਦੇ ਹੈੱਡਫੋਨ ਮਿਲ ਜਾਣਗੇ ਬਾਈ ਕੋਲੋਂ, ਠੀਕ ਆ ਕਿ ਨਹੀਂ?
ਹਾਂਜੀ, 700 ਵਿੱਚ ਵਿੱਚ ਹੈ ਜੀ। ਬਿਲਕੁਲ ਵੀਰੇ, ਹਾਂਜੀ।
ਤੇ ਇਸ ਤਰ੍ਹਾਂ ਦੇ ਬਾਈ ਹੋਣਾ ਕੋਲੋਂ ਚਾਰਜਰ ਮਿਲ ਜਾਣਗੇ ਗੱਡੀ ਦੇ ਵਿੱਚ ਲੱਗਣ ਵਾਲੇ। ਆਏ ਹਾਏ ਹਾਏ ਹਾਏ, ਮੇਰੇ ਹਿਸਾਬ ਨਾਲ ਜੁੰਮੇ ਪਊਗਾ ਪ੍ਰੀਤ ਆਪਣੇ ਕੁਛ ਹੋਏ। ਆਹ ਮੈਂ ਕੀ ਸੱਟਤਾ? ਆਹ ਕਿੰਨੇ ਕੁ ਦਾ ਮਿਲ ਜੂਗਾ ਜਿਹੜਾ ਡਿੱਗਿਆ ਵਾ?
ਇਹ ਵੀਰੇ 300 ਦਾ ਜੀ।
ਨਹੀਂ, ਇਹ ਡਿੱਗਿਆ ਕਰਕੇ ਰੇਟ ਡਿੱਗ ਪਿਆ ਕਿ ਇੰਨਾ ਹੀ ਰੇਟ ਆ ਇਹਦਾ?
ਨਹੀਂ ਨਹੀਂ ਨਹੀਂ,
ਅੱਛਾ, ਮੈਂ ਤਾਂ ਕਿਹਾ ਡਿੱਗਿਆ ਕਰਕੇ ਵੀ ਰੇਟ ਡਿੱਗੇ ਵੇ ਦਾ ਰੇਟ ਘਟਾਤਾ। ਅੱਛਾ, ਰੇਟ ਹੀ ਇੰਨਾ।
ਹਾਂਜੀ ਹਾਂ।
ਠੀਕ ਆ। ਆਹ ਕਿੰਨੇ ਕੁ ਦਾ ਦੇ ਦਾਂਗੇ ਬਾਈ? ਆ
ਆਹ ਓਰੀਜਨਲ ਆ ਵੀਰੇ, ਆਪਾਂ 1500 ਦਾ ਦੇ ਦਾਂਗੇ, 2500 ਦਾ ਉੱਦਾਂ ਮਾਰਕੀਟ ਰੇਟ। ਇਹ ਓਰੀਜਨਲ ਆ ਜੀ, 100% ਓਰੀਜਨਲ।
ਓਰੀਜਨਲ ਆ ਤੇ 1500 ਦਾ ਦੇ ਦੂਗਾ। ਐਂ ਹੀ ਆ ਗੱਲਬਾਤ ਯਾਰ, ਬਾਈ ਚ ਗੱਲਬਾਤ ਬਾਹਲੀ ਆ ਯਾਰ। ਤੁਸੀਂ ਜਿਹੜੀ ਚੀਜ਼ ਮਰਜ਼ੀ ਹੱਥ ਪਾ ਲਓ ਯਾਰ, ਉਹੀ ਦੇ ਦੂਗਾ ਬਾਈ ਯਾਰ। ਆਹ ਬਟਨ ਵਾਲੇ ਫੋਨ ਪਏ ਆ ਬਾਈ, ਇਹ ਫੋਨ ਚੱਲਦੇ ਆ ਇਹ?
ਹਾਂਜੀ ਹਾਂਜੀ, ਚੱਲਦੇ ਆ ਜੀ।
ਹੈਂ? ਆਹ ਪਾਵਰ ਬੈਂਕ ਪਿਆ,
ਨਹੀਂ,
ਹਾਂਜੀ ਹਾਂ, ਪਾਵਰ ਬੈਂਕ ਆ ਜੀ।
ਪਾਵਰ ਬੈਂਕ ਹੀ ਆ ਪ੍ਰੀਤ, ਪਾਵਰ ਬੈਂਕ ਹੀ ਆ ਯਾਰ।
ਹਾਂਜੀ ਹਾਂ, ਬਿਲਕੁਲ ਜੀ।
ਹੈਂ?
ਉਹ ਘੜੀ ਪਈ ਆ।
ਆ ਕਿੰਨੇ ਕੁ ਦਾ ਦੇ ਦਾਂਗੇ ਬਾਈ?
ਉਹ ਕੈਮਰਾ ਕਿੰਨੇ ਦਾ ਕੈਮਰਾ?
ਇਹ ਆਪਾਂ ਸਿਰਫ 900 ਰੁਪਏ ਦਾ ਦੇ ਦਾਂਗੇ।
ਆ 900 ਰੁਪਏ ਦਾ ਦੇ ਦਾਂਗੇ।
ਹਾਂਜੀ,
ਇਹ ਕਿੰਨੇ ਐਮਐਚ ਦਾ ਹੋਊਗਾ?
ਇਹ 1200 ਹੈ ਜੀ।
1200।
ਆ ਕੈਮਰਾ ਚਾਚੂ
ਇਹ ਇੱਕ ਮਿੰਟ, ਆਹ ਚੱਕਾਂ ਆਹ।
ਆ ਨਾਲ ਹੀ ਪਿਆ।
ਉਹ ਯਾਰ ਰੇਟ ਇਹਦੇ ਪ੍ਰੀਤ ਸਾਰੇ ਹੀ ਭਾਅ ਚ ਆ ਯਾਰ, ਹਨਾ? ਆਹ ਕਿੰਨੇ ਕੁ ਦਾ?
ਇਹ 1500 ਦਾ ਮਿਲ ਜੂ।
ਇਹ ਵਾਈਫਾਈ ਵਾਲਾ ਕੈਮਰਾ,
ਵਾਈਫਾਈ ਵਾਲਾ ਕੈਮਰਾ,
ਹਾਂਜੀ ਹਾਂਜੀ,
ਬਸ ਤਾਰ ਲਾਉਣੀ ਇਹਨੂੰ ਕੱਲੀ ਯਾਰ।
ਇਹਨੂੰ ਤਾਰ ਲਾਉਣੀ ਆ।
ਉਹ ਲੱਗਿਆ ਹੋਇਆ ਜੀ ਆਪਣਾ।
ਉਹ ਕੈਮਰਾ 1500 ਰੁਪਈਏ ਦਾ, ਇਹਨੂੰ ਕੱਲਾ ਚਾਰਜ ਦੇਣਾ ਯਾਰ ਪ੍ਰੀਤ।
ਆਹ ਸੀ ਕੱਲੀ ਤਾਰ ਲਾਤੀ।
ਮੈਮਰੀ ਕਾਰਡ ਪੈਂਦਾ ਜੀ।
ਅੱਛਾ, ਇਹਦੇ ਵਿੱਚ ਹੀ ਮੈਮਰੀ ਕਾਰਡ ਪੈ ਜਾਂਦਾ, ਘਰ ਦੇ ਵਾਈਫਾਈ ਤੋਂ ਕਨੈਕਸ਼ਨ ਦੇ ਦੇਣਾ, ਗੱਲ ਮੁੱਕ ਗਈ। ਕੋਈ ਤਾਰ ਨਹੀਂ, ਤਪੜਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਇਹਨੂੰ ਕੱਲਾ ਆਪਾਂ ਦੇਣਾ ਚਾਰਜ ਹੋਣ ਵਾਲਾ, ਹਨਾ?
ਹਾਂਜੀ
ਉਹ ਲਾਉਣੀ ਆ ਬਸ, ਇਹਨੂੰ ਕਨੈਕਸ਼ਨ ਦੇਣਾ ਕੱਲਾ। ਠੀਕ ਆ। ਹੋਰ ਘੜੀ ਇੱਥੇ ਇੱਕ ਘੜੀ ਜੀ ਪਈ ਸੀ। ਆਹਾ ਆਹਾ ਘੜ ਗਈ ਆ, ਘੜੀ ਆ।
ਹਾਂਜੀ ਹਾਂਜੀ, ਇਹ ਮਾਰਕੀਟ 'ਚ 2000 ਦੀ ਹੈ, 1000 ਦੀ ਦੇ ਦਾਂਗੇ।
ਇਹ ਕਿੰਨੇ ਕੁ ਦੇ ਦਾਂਗੇ ਆਪਾਂ? ਚੱਕੋ ਬੰਨੋ ਕਰੋ ਚਾ ਪੂਰਾ, ਗਾਹਾਂ ਵਿਆਹ ਵੀ ਆਉਣੇ ਆ ਮੱਖਣੋਂ ਥੋੜਾ।
ਇਹ ਐਪਲ ਲੋਗੋ ਹੈ ਜੀ।
ਅੱਛਾ ਠੀਕ ਆ ਜੀ। ਹੋਰ ਇੱਥੋਂ ਮੈਂ ਪ੍ਰੀਤ ਕਿੱਥੇ ਆ?
ਆ ਮਾਰਸ਼ਲ ਦੇ ਪਏ ਆ, ਆ ਮਿਲਦੀ ਨਹੀਂ।
ਆਹਾ ਆਹਾ ਹੈੱਡਫੋਨ
ਹਾਂ ਹਾਂ, ਹੈੱਡਫੋਨ।
ਹਾਂਜੀ, ਇਹ ਵੀ 700 ਦੇ ਦੇ ਦਾਂਗੇ ਜੀ।
ਇਹ ਕਿੰਨੇ ਕੁ ਦੇ ਦੇਗੇ?
ਤੇ 1200 1500 ਐਵੇਂ ਆ।
ਆ ਚੱਕੋ ਬਈ, ਆ ਕਿੰਨੇ ਦਾ?
700 ਦਾ ਜੀ।
ਯਾਰ ਰੈ ਰੂ ਕਰ ਲਈ ਘਰੇ, ਕਿਤੇ ਹੋਰ ਨਾ ਘਰ ਦੇ ਗਾਲਾਂ ਦੇਣਾ, ਅਗਲਾ ਲਟਾਈ ਜਾਂਦਾ। ਹੈਂ?
ਨਹੀਂ ਨਹੀਂ ਜੀ, ਇੰਨੇ ਦੀ ਦੇ
ਮੁੜ ਕੇ ਵੀਡੀਓ ਨਾ ਡਿਲੀਟ ਕਰਾਈ ਜਾਈ, ਮੈਨੂੰ ਐਂ ਲੱਗਦਾ ਵੀ ਕਿਤੇ ਹੋਰ ਨਾ ਕੰਮ ਕਰ ਜਗੇ ਆਪਾਂ ਪ੍ਰੀਤ ਦਾ। ਹੈਂ ਬਈ ਇੱਥੇ ਸੂਏ ਤੇ ਲੱਗੀ ਪਈ ਹੋਵੇ ਲੈਣ।
ਆ ਦੇਖਾ ਭਾਵੇਂ ਆ ਦੇਖੀ, ਇਹ ਚ ਰੰਗ ਬਦਲਦਾ ਲੈ।
ਲੈ ਹਾਂ ਸੀ ਲੈ, ਸਾਰੀ ਦਿਹਾੜੀ ਬੰਦਾ ਐਂ ਖੇਡ ਲੱਗਿਆ ਰਵੇ। ਹੈਂ?
ਉਹ ਦੇਖੋ ਧੌਣ ਉਹ ਮਿਲਦਾ ਉਹ
ਆ ਵੇਚਦੇ ਆ ਕਿ ਤੁਹਾਡਾ ਆਪਦਾ ਰੱਖਿਆ ਵਾ?
ਨਹੀਂ ਰੱਖਿਆ ਹੋਇਆ ਜੀ।
ਇਹਦਾ ਆਪਦਾ।
ਇਹ ਤਾਂ ਪ੍ਰੀਤ ਆਪਦਾ ਪਾਲਿਆ ਵਾ ਇਹਨਾਂ ਦਾ। ਹੈਂ ਯਾਰ ਤੁਸੀਂ ਗੱਲ ਮੁਕਾ ਦਿਓ ਬਾਈ। ਬਾਈ ਦਾ ਇੰਸਟਾਗ੍ਰਾਮ ਦਾ ਪੇਜ ਆ, ਕਰੋ ਫਾਲੋ, ਬਾਈ ਕੋਲੇ ਪਹੁੰਚੋ ਖਮਾਣੋ, ਨੰਬਰ ਕਰ ਲਓ ਨੋਟ। ਜੇ ਤੁਸੀਂ ਕਰਾਉਣਾ ਮੋਬਾਈਲ ਰਿਪੇਅਰ, ਆਈਫੋਨ ਵੀ ਕਰ ਦਿੰਦਾ ਬਾਈ, ਐਂਡਰਾਇਡ ਵੀ ਕਰ ਦਿੰਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂ, ਬਿਲਕੁਲ।
ਆਈਫੋਨਾਂ ਦਾ ਬਾਹਲਾ ਸਪੈਸ਼ਲਿਸਟ ਆ, ਜੇ ਸਹੀ ਮਾਇਨੇ 'ਚ ਪੁੱਛੋ ਆਈਫੋਨਾਂ ਦਾ ਬਾਹਲਾ ਮਾਹਰ ਆ। ਜੇ ਕਿਸੇ ਵੀ ਸੱਜਣ ਨੇ ਕੋਈ ਵੀ ਮੋਬਾਈਲ ਰਿਪੇਅਰ ਕਰਾਉਣਾ, ਮੋਬਾਈਲ ਲੈਣਾ ਜਾਂ ਕੋਈ ਵੀ ਚੀਜ਼ ਖਰੀਦਣੀ ਆ, ਰੇਟ ਇਹ ਬੰਦੇ ਦੇ ਜਾਇਜ਼ ਹੁੰਦੇ ਆ। ਜਿੰਨਾ ਟਾਈਮ ਤੁਹਾਨੂੰ ਆਫਰ ਚੱਲ ਰਿਹਾ, ਆਫਰ ਕਿੰਨਾ ਕੁ ਚਿਰ ਵਾਸਤੇ ਆਪਾਂ ਔਨ ਰੱਖਾਂਗੇ? ਦੀਵਾਲੀ ਤੱਕ ਚੱਲਦਾ ਰਹਿਣਗੇ।
ਇਹ ਦੀਵਾਲੀ ਤੱਕ ਹੈ ਜੀ। ਹਾਂਜੀ ਹਾਂ,
ਲੈ ਵੀ ਦੀਵਾਲੀ ਤੱਕ ਆ ਜਿਹੜੇ ਇਹ ਆਫਰ ਚੱਲਦੇ ਰਹਿਣਗੇ। ਅਸਲ ਦੇ ਵਿੱਚ ਇਹਨੇ ਨਾ ਆਪਦੇ ਇੰਸਟਾਗ੍ਰਾਮ ਪੇਜ ਤੇ ਨਾ ਇਹ ਆਫਰ ਪਹਿਲਾਂ ਲਾਤੇ ਸੀ, ਤੇ ਉਹ ਜਦੋਂ ਮੁੱਕ ਗਿਆ ਆਫਰ ਤੇ ਉਸ ਤੋਂ ਬਾਅਦ ਸੱਜਣਾ ਨੇ ਰੱਟਾ ਪਾ ਲਿਆ, ਹਨਾ?
ਹਾਂਜੀ ਹਾਂ, ਹੈੱਡਫੋਨ, ਹਾਂਜੀ ਹਾਂ, ਬਿਲਕੁਲ ਜੀ।
ਬਾਹਲੇ ਸੱਜਣਾ ਨੇ ਰੱਟਾ ਪਾ ਲਿਆ, ਇਸ ਕਰਕੇ ਇਹ ਦੁਬਾਰਾ ਔਨ ਕੀਤਾ, ਇਹ ਲੋਕਾਂ ਦੀ ਡਿਮਾਂਡ ਤੇ ਔਨ ਕੀਤਾ। ਨੰਬਰ ਬਾਈ ਦਾ ਨੋਟ ਕਰ ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਜੇ ਕੋਈ ਵੀ ਸੱਜਣ ਇੱਧਰ ਆਇਆ, ਉਹ ਵੀ ਆ ਜਾਓ। ਤੇ ਹਾਂ, ਇੱਕ ਗੱਲ ਹੋਰ ਆ, ਜੇ ਤੁਸੀਂ ਆਨਲਾਈਨ ਮੰਗਾਉਣਾ ਚਾਹੋ, ਪਾਰਸਲ ਕਰ ਦਿਓਗੇ?
ਹਾਂਜੀ ਹਾਂ, ਪਾਰਸਲ ਵੀ ਕਰ।
ਕੋਈ?